ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ PSSSB ਵੱਲੋਂ ਗਰੁੱਪ ਬੀ ਦੀਆਂ ਭਰਤੀਆਂ ਵਾਸਤੇ ਮਿਤੀ 21/12/2025 ਨੂੰ ਜਿਹੜਾ ਐਗਜ਼ਾਮ ਲਿਆ ਜਾ ਰਿਹਾ ਹੈ ਤੇ ਵੱਖ-ਵੱਖ ਪੋਸਟਾਂ ਦੇ ਵਾਸਤੇ ਜਿਹੜਾ ਐਗਜ਼ਾਮ ਲਿਆ ਜਾ ਰਿਹਾ ਹੈ, ਤੇ ਇਸ ਦੇ ਸੰਬੰਧ ਵਿੱਚ ਹੀ ਅੱਜ ਅਸੀਂ ਕਰੰਟ ਅਫੇਅਰਸ ਦੇ ਕੁਝ ਕੁਐਸਚਨਸ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਹੋਪ ਤੁਹਾਡੀ ਜਿਹੜੀ ਇਸ ਦੇ ਨਾਲ ਹੈਲਪ ਹੋਵੇਗੀ। ਤੇ ਆਪਾਂ ਜ਼ਿਆਦਾ ਟਾਈਮ ਨਾ ਲੈਂਦਿਆਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਜਿਹੜਾ ਪਹਿਲਾ ਸਵਾਲ, ਕਿਹੜੀ ਕੰਟਰੀ ਨੇ G20 summit 2025 host ਕੀਤਾ ਹੈ? ਪਹਿਲਾ ਆਪਸ਼ਨ ਹੈਗਾ ਜੀ ਫਰਾਂਸ, ਦੂਸਰਾ ਆਪਸ਼ਨ ਹੈਗਾ ਜੀ ਜਰਮਨੀ, ਤੀਸਰਾ ਆਪਸ਼ਨ ਹੈਗਾ ਜੀ ਸਾਊਥ ਅਫਰੀਕਾ ਜਾਂ ਫਿਰ ਚੌਥਾ ਆਪਸ਼ਨ ਹੈਗਾ ਜੀ ਰਸ਼ੀਆ। ਤਾਂ ਤੀਸਰਾ ਆਪਸ਼ਨ ਸਾਊਥ ਅਫਰੀਕਾ ਜਿਹੜਾ ਇਸ ਦਾ ਸਹੀ ਉੱਤਰ ਹੈ ਜੀ। ਸਾਊਥ ਅਫਰੀਕਾ ਨੇ G20 summit 2025 host ਕੀਤਾ ਹੈ। ਅਗਲਾ ਸਵਾਲ ਆਪਣੇ ਕੋਲ ਆ ਗਿਆ ਜੀ, ਬੁਰੇਵੇਸਟਨਿਕ ਕਰੂਜ਼ ਮਿਸਾਈਲ ਦਾ ਟੈਸਟ ਕਿਸ ਦੇਸ਼ ਨੇ ਕੀਤਾ? ਆਪਸ਼ਨ 1 ਹੈਗਾ ਜੀ ਚੀਨ, ਆਪਸ਼ਨ ਨੰਬਰ 2 ਹੈਗਾ ਜੀ USA, option number 3 ਹੈਗਾ ਜੀ ਭਾਰਤ, ਆਪਸ਼ਨ ਨੰਬਰ 4 ਹੈਗਾ ਜੀ ਰਸ਼ੀਆ। ਤਾਂ ਇਸ ਕਰੂਜ਼ ਮਿਸਾਈਲ ਦਾ ਜਿਹੜਾ ਹੁਣੇ ਹਾਲ ਦੀ ਵਿੱਚ ਹੀ ਜਿਹੜਾ ਟੈਸਟ ਕੀਤਾ ਜੀ, ਉਹ ਕੀਤਾ ਜੀ ਰਸ਼ੀਆ ਨੇ। ਤਾਂ 4 ਨੰਬਰ ਰਸ਼ੀਆ ਇਸ ਦਾ ਜਿਹੜਾ ਸਹੀ ਉੱਤਰ ਹੋਵੇਗਾ। ਨੈਕਸਟ ਸਵਾਲ ਦੇਖਦੇ ਹਾਂ ਜੀ ਆਪਾਂ, ਕਿਹੜੀ ਸੰਸਥਾ ਨੇ ਨਵਾਂ virtual museum of stolen cultural object launch ਕੀਤਾ? ਤੇ ਪਹਿਲਾ ਆਪਸ਼ਨ ਤੁਹਾਡੇ ਕੋਲ ਹੈਗਾ ਜੀ ਯੂਨੈਸਕੋ, ਆਪਸ਼ਨ ਨੰਬਰ 2 ਹੈਗਾ ਜੀ IUCN, option number 3 ਹੈਗਾ ਜੀ WTO ਜਾਂ ਫਿਰ ਆਪਸ਼ਨ ਨੰਬਰ 4 ਯੂਨੀਸੈਫ ਨੇ। ਤਾਂ ਦੋਸਤੋ, ਆਪਸ਼ਨ ਨੰਬਰ 1 ਯੂਨੈਸਕੋ ਇਸ ਦਾ ਜਿਹੜਾ ਸਹੀ ਉੱਤਰ ਹੈ। ਅਗਲਾ ਸਵਾਲ ਦੇਖ ਲੈਂਦੇ ਹਾਂ ਜੀ ਆਪਾਂ, ਹਾਲ ਹੀ ਵਿੱਚ ਕਿਸ ਸਰਕਾਰ ਨੇ ਆਪਣੇ ਮੰਦਰ ਦੇ ਦੁਰਲੱਭ ਰਿਕਾਰਡਾਂ ਨੂੰ ਸੁਰੱਖਿਅਤ ਰੱਖਣ ਲਈ ਇੱਕ ਡਿਜੀਟਲ ਲਾਇਬ੍ਰੇਰੀ ਬਣਾਉਣ ਦਾ ਐਲਾਨ ਕੀਤਾ ਹੈ? ਤਾਂ ਆਪਸ਼ਨ 1 ਹੈਗਾ ਜੀ ਉੱਤਰ ਪ੍ਰਦੇਸ਼, ਆਪਸ਼ਨ ਨੰਬਰ 2 ਹੈਗਾ ਜੀ ਬਿਹਾਰ, ਆਪਸ਼ਨ ਨੰਬਰ 3 ਹੈਗਾ ਜੀ ਉੜੀਸਾ ਜਾਂ ਆਪਸ਼ਨ ਨੰਬਰ 4 ਹੈਗਾ ਜੀ ਤਮਿਲਨਾਡੂ। ਤਾਂ ਦੋਸਤੋ, ਆਪਸ਼ਨ ਨੰਬਰ 3 ਉੜੀਸਾ ਜਿਹੜਾ ਇਸ ਦਾ ਸਹੀ ਉੱਤਰ ਹੈ। ਅਗਲਾ ਸਵਾਲ ਆਪਣੇ ਕੋਲ ਹੈਗਾ ਜੀ, ਦੁਨੀਆ ਦਾ ਸਭ ਤੋਂ ਵੱਡਾ ਡੇਟਾ ਸੈਂਟਰ ਕਿਸ ਰਾਜ ਵਿੱਚ ਬਣਾਇਆ ਜਾਵੇਗਾ? ਆਪਸ਼ਨ ਨੰਬਰ 1 ਹੈਗਾ ਜੀ ਗੁਜਰਾਤ, ਆਪਸ਼ਨ ਨੰਬਰ 2 ਹੈਗਾ ਜੀ ਕਰਨਾਟਕਾ, ਆਪਸ਼ਨ ਨੰਬਰ 3 ਹੈਗਾ ਜੀ ਉੜੀਸਾ, ਆਪਸ਼ਨ ਨੰਬਰ 4 ਹੈਗਾ ਜੀ ਤਮਿਲਨਾਡੂ। ਤਾਂ ਆਪਸ਼ਨ ਨੰਬਰ 1 ਗੁਜਰਾਤ ਇਸ ਦਾ ਜਿਹੜਾ ਰਾਈਟ ਆਨਸਰ ਹੈ ਜੀ। ਦੁਨੀਆ ਦਾ ਸਭ ਤੋਂ ਵੱਡਾ ਡੇਟਾ ਸੈਂਟਰ ਗੁਜਰਾਤ ਵਿੱਚ ਬਣਾਇਆ ਜਾਵੇਗਾ।
ਨੈਕਸਟ ਸਵਾਲ ਆਪਣੇ ਕੋਲ ਆ ਗਿਆ ਜੀ, ਹੇਠਾਂ ਲਿਖੇ ਵਿੱਚੋਂ ਕਿਸ ਨੂੰ ਇਸਰੋ ਦੇ ਲਿਕੁਇਡ ਪ੍ਰਪਲਸ਼ਨ ਸਿਸਟਮ ਸੈਂਟਰ ਦਾ ਡਾਇਰੈਕਟਰ ਨਿਯੁਕਤ ਕੀਤਾ ਗਿਆ ਹੈ? ਆਪਸ਼ਨ ਨੰਬਰ 1 ਹੈਗਾ ਜੀ ਐਮ ਮੋਹਨ, ਆਪਸ਼ਨ ਨੰਬਰ 2 ਹੈਗਾ ਜੀ ਐਸ ਸੋਮਨਾਥ, ਆਪਸ਼ਨ ਨੰਬਰ 3 ਹੈਗਾ ਜੀ ਵੀ ਨਾਰਾਇਣਨ ਜਾਂ ਫਿਰ ਆਪਸ਼ਨ ਨੰਬਰ 4 ਹੈਗਾ ਜੀ ਕੇ ਸਿਵਨ। ਤਾਂ ਆਪਸ਼ਨ ਨੰਬਰ 1 ਐਮ ਮੋਹਨ ਜਿਹੜਾ ਇਸ ਦਾ ਸਹੀ ਉੱਤਰ ਹੈ ਜੀ। ਅਗਲਾ ਸਵਾਲ ਹੈ ਜੀ ਆਪਣੇ ਕੋਲ, ਭਾਰਤ ਦਾ ਪਹਿਲਾ ਡਿਜੀਟਲ ਨੋਮਾਡ ਪਿੰਡ ਕਿਸ ਰਾਜ ਵਿੱਚ ਸਥਾਪਿਤ ਕੀਤਾ ਗਿਆ ਸੀ? ਆਪਸ਼ਨ ਨੰਬਰ 1 ਹੈਗਾ ਜੀ ਸਿੱਕਿਮ, ਆਪਸ਼ਨ ਨੰਬਰ 2 ਹੈਗਾ ਜੀ ਗੋਆ, ਆਪਸ਼ਨ ਨੰਬਰ 3 ਹੈਗਾ ਜੀ ਕੇਰਲਾ ਜਾਂ ਆਪਸ਼ਨ ਨੰਬਰ 3 ਹੈਗਾ ਜੀ ਤੇਲੰਗਾਨਾ। ਤਾਂ ਆਪਸ਼ਨ ਨੰਬਰ 1 ਸਿੱਕਮ ਜਿਹੜਾ ਇਸ ਦਾ ਰਾਈਟ ਆਨਸਰ ਹੈ ਜੀ। ਅਗਲਾ ਸਵਾਲ ਹੈ ਜੀ, SIR ਦੀ ਫੁੱਲ ਫਾਰਮ ਦੱਸੋ। ਆਪਸ਼ਨ ਨੰਬਰ 1 ਹੈਗਾ ਜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਜਾਂ ਫਿਰ ਆਪਸ਼ਨ ਨੰਬਰ 2 ਸਟੇਟ ਇੰਟੈਂਸਿਵ ਰਿਵੀਜ਼ਨ ਜਾਂ ਫਿਰ 3 ਸੀਰੀਅਲ ਇੰਟੈਂਸਿਵ ਰਿਵੀਜ਼ਨ ਜਾਂ ਫਿਰ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਆਪਸ਼ਨ ਨੰਬਰ 1 ਸਪੈਸ਼ਲ ਇੰਟੈਂਸਿਵ ਰਿਵੀਜ਼ਨ ਇਸ ਦਾ ਜਿਹੜਾ ਰਾਈਟ ਆਨਸਰ ਹੈ ਜੀ। ਨੈਕਸਟ ਪ੍ਰਸ਼ਨ ਆ ਗਿਆ ਜੀ ਆਪਣੇ ਕੋਲ, ਕਿਹੜੀ ਟੀਮ ਨੇ ਸਾਲ 2024-25 ਸੀਜ਼ਨ ਦੀ ਰਣਜੀ ਟਰੋਫੀ ਜਿੱਤੀ? ਆਪਸ਼ਨ ਨੰਬਰ 1 ਹੈਗਾ ਜੀ ਮੁੰਬਈ, ਆਪਸ਼ਨ ਨੰਬਰ 2 ਹੈਗਾ ਜੀ ਪੰਜਾਬ, ਆਪਸ਼ਨ ਨੰਬਰ 3 ਹੈਗਾ ਜੀ ਵਿਦਰਭ ਜਾਂ ਫਿਰ ਆਪਸ਼ਨ ਨੰਬਰ 4 ਹੈਗਾ ਜੀ ਕਰਨਾਟਕ। ਤਾਂ ਆਪਸ਼ਨ ਨੰਬਰ 3 ਵਿਦਰਭ ਇਸ ਦਾ ਜਿਹੜਾ ਸਹੀ ਉੱਤਰ ਹੈ ਜੀ। ਨੈਕਸਟ ਸਵਾਲ ਆਪਣੇ ਕੋਲ ਆ ਗਿਆ ਜੀ, ਕਿਹੜੇ ਸਾਬਕਾ ਭਾਰਤੀ ਕ੍ਰਿਕਟਰ ਨੂੰ ਜੂਨ 2025 ਵਿੱਚ ICC Cricket Hall of Fame ਵਿੱਚ ਥਾਂ ਮਿਲੀ ਹੈ? ਆਪਸ਼ਨ ਨੰਬਰ 1 ਹੈਗਾ ਜੀ ਸਚਿਨ ਤੇਂਦੁਲਕਰ, ਆਪਸ਼ਨ ਨੰਬਰ 2 ਹੈਗਾ ਜੀ ਮਹਿੰਦਰ ਸਿੰਘ ਧੋਨੀ, ਆਪਸ਼ਨ ਨੰਬਰ 3 ਹੈਗਾ ਜੀ ਰਾਹੁਲ ਦ੍ਰਵਿੜ ਜਾਂ ਫਿਰ ਆਪਸ਼ਨ ਨੰਬਰ 4 ਹੈਗਾ ਜੀ ਵਿਰਾਟ ਕੋਹਲੀ। ਤਾਂ ਆਪਸ਼ਨ ਨੰਬਰ 2 ਮਹਿੰਦਰ ਸਿੰਘ ਧੋਨੀ ਇਸ ਦਾ ਜਿਹੜਾ ਰਾਈਟ ਆਨਸਰ ਹੈ ਜੀ।